ਸਤਿ ਸ਼੍ਰੀ ਅਕਾਲ, ਦਾ Tv nri ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਬਹੁਤ ਵੱਡੇ ਫੈਸਲੇ ਲਏ ਗਏ ਨੇ। ਇਸ ਵਾਰ ਜਦੋਂ ਸੱਤਾ ਦੇ ਵਿੱਚ ਆਏ ਤਾਂ ਬਹੁਤ ਸਾਰੇ ਜਿਹੜੇ ਨਾਗਰਿਕਾਂ ਨੂੰ ਲੈ ਕੇ ਵੀ ਫੈਸਲੇ ਲਏ ਨੇ, ਡਿਪੋਰਟੇਸ਼ਨ ਨੂੰ ਲੈ ਕੇ ਵੀ ਲਏ ਨੇ, ਪਰ ਬਹੁਤ ਸਾਰੇ ਲੋਕ, ਬਹੁਤ ਸਾਰੇ ਸੰਗਠਨ ਨੇ ਜਿਹੜੇ ਇਸ ਫੈਸਲਿਆਂ ਤੋਂ, ਡੋਨਾਲਡ ਟਰੰਪ ਤੋਂ ਨਾਰਾਜ਼ ਵੀ ਹੋਏ ਨੇ। ਖਾਸ ਤੌਰ ਤੇ ਇੱਕ ਹੁਣ ਕਾਨਫਰੰਸ ਕੀਤੀ ਜਾਣੀ ਹੈ, ਜੋ ਕਿ N A A C P ਦੇ ਵੱਲੋਂ ਜਿਹੜੀ ਕਾਨਫਰੰਸ ਕੀਤੀ ਜਾਣੀ ਹੈ, ਤਕਰੀਬਨ ਇੱਕ ਸੌ ਸੋਲਾਂ ਸਾਲਾਂ ਦਾ ਇਤਿਹਾਸ ਹੈ ਇਸ ਕਾਨਫਰੰਸ ਦਾ, ਇਸ ਸੰਗਠਨ ਦਾ। ਪਰ ਇਸ ਸੰਗਠਨ ਦੇ ਵੱਲੋਂ ਇੱਕ ਵੱਡਾ ਝਟਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਦੇ ਦਿੱਤਾ ਗਿਆ, ਕਿਉਂਕਿ ਇੱਕ ਸੌ ਸੋਲਾਂ ਸਾਲਾਂ ਦੇ ਇਤਿਹਾਸ ਦੇ ਵਿੱਚ ਹਰ ਵਾਰ ਮੌਜੂਦਾ ਰਾਸ਼ਟਰਪਤੀ ਨੂੰ ਜਿਹੜਾ ਬੁਲਾਇਆ ਜਾਂਦਾ ਰਿਹਾ, ਪਰ ਇਸ ਵਾਰ ਰਾਸ਼ਟਰਪਤੀ, ਬਹੁਤ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਕਿ ਟਰੰਪ ਨੂੰ ਜਿਹੜਾ N A A C P ਦੀ ਜਿਹੜੀ ਕਨਵੈਨਸ਼ਨ ਆ, ਇੱਕ ਕਾਨਫਰੰਸ ਆ, ਜਿਸ ਦੇ ਵਿੱਚ ਸੱਦਾ ਨਹੀਂ ਦਿੱਤਾ ਗਿਆ। ਅਮਰੀਕਾ ਦੀ ਪ੍ਰਮੁੱਖ ਜਿਹੜੀ ਨਸਲੀ ਅਸਮਾਨਤਾ ਵਿਰੋਧੀ ਸੰਸਥਾ, ਜਿਸ ਦਾ ਨਾਮ N A A C P, National Association for the Advancement of Colored People ਨੇ ਐਲਾਨ ਕੀਤਾ ਕਿ ਉਹ ਦੋ ਹਜ਼ਾਰ ਪੱਚੀ ਦੀ ਆਪਣੀ ਰਾਸ਼ਟਰੀ ਕਨਵੈਨਸ਼ਨ ਲਈ ਡੋਨਾਲਡ ਟਰੰਪ ਨੂੰ ਸੱਦਾ ਨਹੀਂ ਦੇ ਰਹੀ ਹੈ। ਇੱਕ ਸੌ ਸੋਲਾਂ ਸਾਲਾਂ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਮੌਜੂਦਾ ਰਾਸ਼ਟਰਪਤੀ ਨੂੰ ਇਹਨਾਂ ਨੇ ਆਪਣੇ ਪ੍ਰੋਗਰਾਮ ਦੇ ਵਿੱਚ ਸੱਦਾ ਨਾ ਦਿੱਤਾ ਹੋਵੇ। ਤਾਂ N A A C P ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਕਾਰਨ ਦਿੱਤੇ ਗਏ ਨੇ। ਉਹਨਾਂ ਦਾ ਇਹ ਵੀ ਕਾਰਨ ਹੈ ਕਿ ਰਾਸ਼ਟਰੀ ਪ੍ਰਧਾਨ, N A C P ਦੇ ਜਿਹੜੇ ਰਾਸ਼ਟਰੀ ਪ੍ਰਧਾਨ ਨੇ ਡੈਰਿਕ ਜੌਨਸਨ, ਉਹਨਾਂ ਨੇ ਕਿਹਾ ਕਿ ਫੈਸਲਾ ਕੋਈ ਵੀ ਰਾਜਨੀਤਿਕ ਫੈਸਲਾ ਨਹੀਂ ਹੈ, ਬਲਕਿ ਉਹਨਾਂ ਕਿਹਾ ਕਿ ਮੂਲ ਅਧਿਕਾਰਾਂ ਤੇ ਹੋ ਰਹੇ ਹਮਲਿਆਂ ਦੇ ਆਧਾਰ ਤੇ ਲਿਆ ਗਿਆ ਫੈਸਲਾ। ਉਹਨਾਂ ਕਿਹਾ ਕਿ ਟਰੰਪ ਤੇ ਇਲਜ਼ਾਮ ਲਾਇਆ ਕਿ ਉਹਨਾਂ ਦਾ ਮਕਸਦ ਨਾਗਰਿਕ ਦੇ ਅਧਿਕਾਰਾਂ ਨੂੰ ਖਤਮ ਕਰਨਾ, ਜਾਣੀ ਕਿ ਜੋ ਫੈਸਲੇ ਡੋਨਾਲਡ ਟਰੰਪ ਦੇ ਵੱਲੋਂ ਲਏ ਜਾ ਰਹੇ ਨੇ, ਤਾਂ ਇਹਨਾਂ ਫੈਸਲਿਆਂ ਤੋਂ ਇਹ ਜਿਹੜੀ ਇੱਕ ਜਿਹੜਾ ਸੰਗਠਨ ਆ, ਸੰਸਥਾ ਨਾਰਾਜ਼ ਚੱਲ ਰਹੀ ਹੈ ਤੇ ਇਸੇ ਕਰਕੇ ਵੱਡਾ ਫੈਸਲਾ ਲਿਆ ਗਿਆ। ਤਾਂ ਉਹਨਾਂ ਦੇ ਵੱਲੋਂ ਕੁਝ ਅੱਗੇ ਵੀ ਕਿਹਾ ਗਿਆ, ਜਿਸ ਦੇ ਵਿੱਚ ਲਿਖਿਆ ਗਿਆ ਕਿ ਕਿਸੇ ਵੀ ਰਾਸ਼ਟਰਪਤੀ ਨੂੰ ਸੱਦਣਾ ਸਾਡੀ ਰੀਤ ਰਹੀ ਹੈ, ਸਾਡਾ ਰਿਵਾਜ ਰਿਹਾ, ਪਰ ਅਸੀਂ ਇੱਕ ਅਜਿਹੇ ਵਿਅਕਤੀ ਨੂੰ ਨਹੀਂ ਸੱਦ ਸਕਦੇ ਜੋ ਖੁੱਲੇ ਤੌਰ ਤੇ ਨਸਲੀ ਨਫ਼ਰਤ ਨੂੰ ਜਿਹੜਾ ਹੌਸਲਾ ਦਿੰਦਾ ਹੋਵੇ। ਤੇ ਇੱਥੋਂ ਤੱਕ ਕਿ ਜਿਹੜਾ N A C P ਨੇ ਜਿਹੜਾ ਟਰੰਪ ਪ੍ਰਸ਼ਾਸਨ ਵਿਰੁੱਧ ਕਈ ਕਾਨੂੰਨੀ ਜਿਹੜੀਆਂ ਕਾਰਵਾਈਆਂ ਵੀ ਕੀਤੀਆਂ ਨੇ। ਉਹਨਾਂ ਨੇ ਜਿਹੜਾ ਵਿਅਕਤੀਗਤਤਾ, ਸਮਾਨਤਾ ਤੇ ਸ਼ਾਮਲਤਾ ਜਿਹੜੇ ਪ੍ਰੋਗਰਾਮਾਂ ਦੇ ਵਿਰੋਧ ਦੇ ਵਿੱਚ ਫੰਡ ਰੋਕਣ ਦੇ ਟਰੰਪ ਦੇ ਫੈਸਲੇ ਨੂੰ ਉੱਤੇ ਮੁਕੱਦਮੇ ਵੀ ਦਾਇਰ ਕੀਤੇ ਨੇ। ਤੇ ਇਸੇ ਦੇ ਨਾਲ ਹੀ ਉਹਨਾਂ ਨੇ ਟਰੰਪ ਪ੍ਰਸ਼ਾਸਨ ਦੀਆਂ ਅਜਿਹੀਆਂ ਨੀਤੀਆਂ ਜੋ ਜਿਹੜਾ ਕਾਲੇ ਲੋਕਾਂ ਦੀ ਉੱਚ ਸਿੱਖਿਆ, VOTING ਹੱਕ ਅਤੇ ਸਿਹਤ ਸਿੱਖਿਆ ਤੇ ਅਸਰ ਪਾਉਂਦੀਆਂ ਨੇ, ਉਹਨਾਂ ਦੇ ਖਿਲਾਫ ਵੀ ਕੰਮ ਕੀਤਾ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ N A A C P the convention ਦੇ ਵਿੱਚ ਹਮੇਸ਼ਾ ਦੁਨੀਆ ਦੇ ਸਭ ਤੋਂ ਮਜ਼ਬੂਤ ਅਤੇ ਰਾਜਨੀਤਿਕ ਅਹੰਕਾਰ ਵਾਲੇ ਨੇਤਾ ਰਾਸ਼ਟਰਪਤੀ ਸ਼ਾਮਲ ਰਹੇ ਹਨ, ਜਿਸ ਦੇ ਵਿੱਚ ਕਿ ਹੈਰੀ ਟਰੂਮੈਨ ਉੱਨੀ ਸੌ ਸੰਤਾਲੀ ਦੇ ਵਿੱਚ ਇਸ ਕਨਵੈਨਸ਼ਨ ਦੇ ਵਿੱਚ ਭਾਸ਼ਣ ਦੇਣ ਵਾਲੇ ਪਹਿਲੇ ਰਾਸ਼ਟਰਪਤੀ ਸਨ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਰੋਨਾਲਡ ਰੀਗਨ ਨੇ ਉੱਨੀ ਸੌ ਇਕਿਆਸੀ ਦੇ ਵਿੱਚ ਭਾਸ਼ਣ ਦਿੱਤਾ ਸੀ ਤੇ ਉਸ ਤੋਂ ਬਾਅਦ ਜਾਰਜ ਡਬਲਿਊ ਬੁਸ਼ ਨੇ ਦੋ ਹਜ਼ਾਰ ਛੇ ਦੇ ਵਿੱਚ ਹਾਜ਼ਰੀ ਲਾਈ, ਭਾਵੇਂ ਉਹਨਾਂ ਦੀ ਸੰਸਥਾ ਦੇ ਨਾਲ ਨੀਤੀਗਤ ਅੰਤਰ ਹੋਵੇ, ਪਰ N A A C P ਦੀ ਦੋ ਹਜ਼ਾਰ ਪੱਚੀ ਦੀ ਕਨਵੈਨਸ਼ਨ ਜੁਲਾਈ ਦੇ ਵਿੱਚ ਚਾਰਲਟ, ਨਾਰਥ ਕੈਰੋਲੀਨਾ ਦੇ ਵਿੱਚ ਹੋਣੀ ਆ। ਇੱਥੇ ਕਈ ਸਮਾਜਿਕ ਨੇਤਾ, ਐਕਟਿਵਿਸਟ ਅਤੇ ਸਿਆਸਤਦਾਨ ਇਕੱਠੇ ਹੋਣਗੇ। ਜੋ ਬਾਈਡਨ ਨੂੰ ਵੀ ਸੱਦਾ ਦਿੱਤਾ ਗਿਆ, ਉਹ ਵੀ ਸ਼ਾਮਲ ਹੋ ਸਕਦੇ ਨੇ, ਪਰ N A A C P ਨੇ ਸਾਫ਼ ਕਰ ਦਿੱਤਾ ਗਿਆ ਕਿ ਕਿਸੇ ਪਾਰਟੀ ਦੇ ਵਿਰੋਧ ਦੇ ਵਿੱਚ ਨਹੀਂ, ਬਲਕਿ ਮੂਲ ਨਾਗਰਿਕਾਂ ਦੇ ਅਧਿਕਾਰਾਂ ਦੀ ਰੱਖਿਆ ਨੂੰ ਲੈ ਕੇ ਜਿਹੜਾ ਫੈਸਲਾ ਲਿਆ ਗਿਆ। ਯਾਨੀ ਕਿ ਡੋਨਾਲਡ ਟਰੰਪ ਦੇ ਵੱਲੋਂ ਜੋ ਹੁਣ ਤੱਕ ਦੇ ਫੈਸਲੇ ਲਏ ਗਏ ਨੇ, ਉਸ ਤੋਂ N A A C P ਹੈ ਜਿਹੜੀ ਕਿਸੇ ਤਰੀਕੇ ਦੇ ਨਾਲ ਨਾਰਾਜ਼ ਚੱਲ ਰਹੀ ਹੈ, ਉਹਨਾਂ ਫੈਸਲਿਆਂ ਦੇ ਨਾਲ ਸਹਿਮਤ ਨਹੀਂ, ਤਾਂ ਇਸ ਕਰਕੇ ਬਹੁਤ ਵੱਡਾ ਫੈਸਲਾ ਲੈ ਲਿਆ ਗਿਆ ਕਿ ਇੱਕ ਸੌ ਸੋਲਾਂ ਸਾਲਾਂ ਦੇ ਇਤਿਹਾਸ ਦੇ ਵਿੱਚ ਦੋ ਹਜ਼ਾਰ ਨੌਂ ਦੀ ਜਿਹੜੀ, ਮਾਫ ਕਰਨਾ, ਉੱਨੀ ਸੌ ਨੌਂ ਦੀ ਬਣੀ ਇਹ ਸੰਸਥਾ, ਜਿਸ ਦੇ ਵਿੱਚ ਕਿ ਇੱਕ ਸੌ ਸੋਲਾਂ ਸਾਲਾਂ ਦਾ ਇਤਿਹਾਸ ਆ, ਹਰ ਵਾਰ ਰਾਸ਼ਟਰਪਤੀ ਨੂੰ ਬੁਲਾਇਆ ਜਾਂਦਾ, ਬਹੁਤੀ ਵਾਰ ਤਾਂ ਰਾਸ਼ਟਰਪਤੀ ਦੇ ਵੱਲੋਂ ਭਾਸ਼ਣ ਵੀ ਦਿੱਤਾ ਗਿਆ, ਪਰ ਇਸ ਵਾਰ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਸੱਦਾ ਨਹੀਂ ਦਿੱਤਾ ਗਿਆ। ਬਹੁਤ ਵੱਡਾ ਝਟਕਾ N A A C P ਦੇ ਵੱਲੋਂ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਦੇ ਦਿੱਤਾ ਗਿਆ ਹੈ।